ਬੀਤੇ ਦਿਨੀ ਤੁਸੀਂ ਉਸ ਵੀਡੀਓ ਨੂੰ ਬੜਾ ਸ਼ੇਅਰ ਕੀਤਾ ਜਿਸ ਵਿੱਚ ਇੱਕ ਬੱਚਾ ਕਹਿ ਰਿਹਾ ਸੀਗਾ ਵੀ ਸਾਡੇ ਘਰੇ ਆਟਾ ਨਹੀਂ। ਇਹ ਬੱਚਿਆਂ ਦੇ ਘਰੇ ਆਟਾ ਵੀ ਨਹੀਂ ਹੈਗਾ ਤੇ ਇਹਨਾਂ ਦਾ ਜਿਹੜਾ ਬਾਪ ਹੈ ਉਹ ਇਸ ਟਾਈਮ ਹਸਪਤਾਲ ਦੇ ਵਿੱਚ ਦਾਖਲ ਪਿਆ ਹੋਇਆ ਤੇ ਇਹਨਾਂ ਦੀ ਜਿਹੜੀ ਮਜਬੂਰੀ ਹੈ ਸ਼ਾਇਦ ਉਹ ਬੱਚੇ ਨਾਲੋਂ ਵੀ ਵੱਡੀ ਹੈ। ਸੋ ਜੇ ਤੁਸੀਂ ਉਸ ਬੱਚੇ ਦੀ ਮਦਦ ਦੇ ਲਈ ਅੱਗੇ ਆਏ ਹੋ ਤੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਬੱਚਿਆਂ ਦੇ ਲਈ ਅੱਗੇ ਜ਼ਰੂਰ ਆਇਓ। ਸਵੇਰ ਪੁੱਤ ਕਿੰਨੇ ਵਜੇ ਉੱਠ ਕੇ ਤੁਸੀਂ ਹੁਣ ਆਪ ਕੰਮ ਕਰਦੇ ਹੋ ਤਿੰਨੇ ਭੈਣ ਭਰਾ? ਸਵੇਰ ਕਿੰਨੇ ਵਜੇ ਉੱਠ ਜਾਂਦੇ ਹੋ ਤੁਸੀਂ?
3 ਵਜੇ।
ਸਵੇਰੇ 3 ਵਜੇ ਤੁਸੀਂ ਤਿੰਨੇ ਭੈਣ ਭਰਾ ਉੱਠ ਜਾਂਦੇ ਹੋ, ਹੈਂ? ਤੇ ਕੀ ਕਰਦੇ ਹੋ ਸਵੇਰ 3 ਵਜੇ ਉੱਠ ਕੇ?
ਇੱਟਾਂ ਕੱਢਦੇ।
ਜਿਹੜੀ ਭੱਠੇ ਤੇ ਇੱਟਾਂ ਤੁਸੀਂ ਆਪ ਕੱਢਦੇ ਹੋ, ਸਵੇਰ 3 ਵਜੇ ਉੱਠ ਜਾਂਦੇ ਹੋ ਤੇ ਸਾਰਾ ਦਿਨ 3 ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਕੰਮ ਕਰਦੇ ਹੋ?
ਅਸੀਂ 4-5 ਵਜੇ ਤੱਕ ਕਰਦੇ।
ਸਵੇਰੇ 3 ਵਜੇ ਉੱਠ ਕੇ ਸ਼ਾਮ ਨੂੰ 4-5 ਵਜੇ ਤੱਕ ਤੁਸੀਂ ਤਿੰਨੇ ਭੈਣ ਭਰਾ ਕੰਮ ਕਰਦੇ ਹੋ। ਪੁੱਤ ਪੜਨ ਨਹੀਂ ਜਾਂਦੇ?
ਨਹੀਂ।
ਨਹੀਂ ਪੜਨ ਜਾਂਦੇ।
ਜੀ।
ਇਹਨਾਂ।